ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭੂਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ। ਦੋ ਵਹਿੜਾਂ ਫਾਰਮ ਵਾਲੀਆਂ ਦਿਖਾਉਣੀਆਂ, ਵੱਡੇ ਕੱਦ ਕਾਠ ਵਾਲੀਆਂ, ਇੱਕ ਬਿਲਕੁਲ ਤਾਜ਼ੀ ਸੂਈ ਝੋਟੀ ਤੇ ਇੱਕ ਗੱਭਣ ਬਿਲਕੁਲ ਤਿਆਰ। ਆਪਾਂ ਪਹੁੰਚੇ ਹਾਂ ਸ਼ੇਰੇ ਵੀਰ ਹੋਣਾ ਕੋਲੋਂ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਹੋਰ ਸੁਣਾਓ? ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ ਜੀ, ਗੁਰੂ ਰਾਮਦਾਸ ਦੀ ਕਿਰਪਾ ਜੀ ਫੁੱਲ।
ਚਲੋ ਕਿਰਪਾ ਹੀ ਚਾਹੀਦੀ ਹੈ।
ਹਾਂਜੀ ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ।
ਹਾਂਜੀ।
ਬੜੇ ਤਗੜੇ ਤਗੜੇ ਅੱਜ ਨਗੀਨੇ ਲੈਂਦੇ।
<laughs> ਬਸ ਵੀਰ ਭਰਾਵਾਂ ਦੀ ਡਿਮਾਂਡ ਤੇ ਹੀ ਜੇ, ਕਹਿੰਦੇ ਵਹਿੜਾਂ ਚੰਗੀਆਂ ਵੱਡੀਆਂ ਚਾਹੀਦੀਆਂ ਨੇ, ਤੇ ਆਪਣੀ ਵੱਲੋਂ ਕੋਸ਼ਿਸ਼ ਕੀਤੀ ਵੱਡੀਆਂ ਹੀ, ਤੇ ਬਾਕੀ ਚਲੋ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਠੀਕ ਹੈ ਜੀ। ਕਰੀਏ ਸ਼ੁਰੂਆਤ? ਦੱਸਿਓ ਹਾਂ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਮਿਲਕ ਰਿਕਾਰਡ ਜੇ।
ਹਾਂਜੀ ਕਰੀਏ। ਇਹ ਵੀਰ ਜੀ ਪਹਿਲੇ ਵੀ ਕਹਿ ਸਕਦੇ, ਦੂਜੇ ਵੀ ਕਹਿ ਸਕਦੇ ਆ, ਲੈ ਕੇ ਮੰਨ ਲਓ ਘਰ ਵਾਲੇ ਕਹਿੰਦੇ ਆ ਵੀ ਪਹਿਲੇ ਹੀ ਸੂਈ ਆ, ਛਿੱਗੀ ਦੰਦੀ ਆ ਜੇ ਵਹਿੜ ਦੀ, ਤੇ ਕਿਸੇ ਵੀਰ ਭਰਾ ਨੇ ਦੂਜੇ ਮੰਨਣੀ ਆ ਤੇ ਉਹ ਦੂਜੇ ਵੀ ਮੰਨ ਕੇ ਲੈ ਸਕਦਾ ਵਾ।
ਠੀਕ ਹੈ, ਠੀਕ ਹੈ।
ਤੇ ਇਸ ਟਾਈਮ ਤੇ ਮੰਨ ਲਓ ਵਹਿੜ ਕੋਲ ਕੋਈ ਬਾਈ ਤੇਈ ਕਿਲੋ ਮੰਨ ਲਓ ਦੁੱਧ ਹੋਊਗਾ।
ਠੀਕ ਹੈ, ਠੀਕ ਹੈ।
ਹਾਂਜੀ, ਤੇ ਪੱਚੀ ਤੋਂ ਪਲੱਸ ਜਾਊਗੀ।
ਠੀਕ ਹੈ ਜੀ। ਤੇ ਠੀਕ ਹੈ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਬਾਕੀ ਤੁਸੀਂ ਸੂਈ ਨੂੰ ਇਹਨੂੰ ਤਕਰੀਬਨ ਤਾਜ਼ਾ ਹੀ ਹੈ, ਬਿਲਕੁਲ ਨਾੜੂ ਨਾਲ ਹੀ ਹੋਣਾ ਬੱਚੇ ਦਾ, ਤੇ ਸੂਈ ਨੂੰ ਲਾ ਲਓ ਤੁਸੀਂ ਪੰਜ ਸੱਤ ਦਿਨ ਹੋਣਗੇ ਹੋਣਗੇ।
ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ, ਮੇਲ ਕਾਫ ਆ ਗਿਆ ਤੇ ਬਾਕੀ ਬਹੁਤ ਤਗੜੇ ਕੱਦ ਕਾਠ ਦੀ ਮਾਲਕਣ ਆ ਤੇ ਬਾਈ ਤੋਂ ਤੇਈ ਲੀਟਰ ਮਿਲਕ ਤਿਆਰ ਆ ਬਿਲਕੁਲ।
ਹਾਂਜੀ, ਬਿਲਕੁਲ ਤਾਜ਼ੀ ਸੂਈ। ਹਾਂਜੀ, ਉਹ ਖੋਲ ਖੋਲ ਕੇ ਵਿਖਾਓ।
ਤੇ ਅੱਜ ਹੁਣ ਆਪਾਂ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਹਾਂਜੀ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ ਤੁਸੀਂ। ਬਾਕੀ ਕੱਦ ਵਜਨ ਨਾਲੋਂ ਬਹੁਤ ਚੰਗੀ ਆ ਤੇ।
ਹਾਂਜੀ, ਬਾਕੀ ਵੀਰ ਜੀ ਇਹਦਾ ਫਾਇਦੇ ਹੀ ਫਾਇਦੇ ਆ ਇਹਦੇ। ਇੱਕ ਹਿਸਾਬ ਨਾਲ ਤੁਸੀਂ ਲਾ ਲਓ ਤੁਸੀਂ ਵੀ ਮੱਝ ਖਰੀਦ ਲਈ ਤੇ ਗਾਂ ਖਰੀਦ ਲਈ ਇੱਕ ਬਰਾਬਰ ਆ।
ਹਾਂਜੀ ਹਾਂਜੀ ਬਾਈ ਜੀ, ਅਡਰ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਉਹੀ ਤੁਹਾਨੂੰ ਦੱਸਣ ਲੱਗਾ ਵੀ ਇਹਦਾ ਦੁੱਧ ਲਾ ਲਓ ਤੁਸੀਂ ਨਿਰਾ ਹੀ ਜਿੱਦਾਂ ਚਿੱਟਾ ਦੁੱਧ ਪਿਓਰ ਮੱਝਾਂ ਵਾਲਾ ਹਿਸਾਬ ਆ, ਮੱਝਾਂ ਦੇ ਬਰਾਬਰ ਆ, ਤੇ ਫੈਟ ਵੀ ਮੱਝਾਂ ਦੇ ਬਰਾਬਰ।
ਤੇ ਫੈਟ ਫੂਡ ਵੀ ਚੰਗੀ ਆਉਂਦੀ ਹੋਣੀ ਇਹਦੀ ਤੇ। ਠੀਕ ਹੈ, ਮੱਝਾਂ ਦੇ ਬਰਾਬਰ ਆ। ਠੀਕ ਹੈ, ਠੀਕ ਹੈ। ਲਓ ਬਾਈ ਜੀ ਇਹ।
ਇੱਕ ਇਹਦਾ ਫਾਇਦਾ ਹੋ ਰਿਹਾ ਗਾ, ਗਰਮੀਆਂ ਦੇ ਵਿੱਚ ਇਹਨੂੰ ਕੋਈ ਪਰਵਾਹ ਨਹੀਂ ਗੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਕੋਈ ਧੁੱਪ ਛਾਂ ਦੀ ਕੋਈ ਹੈ ਨਾ।
ਹਾਂ, ਕੋਈ ਚੱਕਰ ਨਹੀਂ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਹਾਂਜੀ ਬਾਈ ਜੀ, ਅਡਰ ਕੁਆਲਿਟੀ ਚੈੱਕ ਕਰ ਸਕਦੇ ਜੀ, ਲਾਗੇ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਵੀ ਚੈੱਕ ਕਰਾਉਂਦੇ ਆ।
ਇਹ ਤੋਹਫਾ ਹੀ ਹੈ ਹਿਸਾਬ ਨਾਲ।
ਠੀਕ ਹੈ ਜੀ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਹਾਂਜੀ,
ਬਾਕੀ ਕਈ ਵੀਰ ਸ਼ੌਕੀਨ ਹੁੰਦੇ ਆ ਚੰਗੀਆਂ ਖਰੀਦਣ ਦੇ, ਚੰਗੀਆਂ ਵਹਿੜਾਂ ਖਰੀਦਣ ਲਈ, ਬਿਲਕੁਲ ਫਾਰਮ ਦੇ ਵਿੱਚ ਰੱਖਣ ਵਾਸਤੇ ਸ਼ੌਕੀਨ ਵੀਰਾਂ ਲਈ ਲਈ ਤੋਹਫਾ ਹੀ ਆ ਗਿਆ ਜੀ।
ਬਾਕੀ ਥਣ ਥੁਣ ਵੇਖੋ ਕਿੰਨਾ ਸੋਹਣਾ ਲੱਗਾ। ਹਾਂਜੀ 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 ਹਾਂਜੀ।
ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਵੇਖ ਲਓ, ਏਡੀ ਬੈੜ ਤੇ ਲੱਖ ਦੀ ਵੀ ਲੈਣ ਜਾਈਏ ਤੇ ਛੇਤੀ ਕਿਤੇ ਨਹੀਂ ਲੱਭਦੀ। ਚਲੋ ਆਪਾਂ ਨੂੰ ਇਹ ਆ ਵੀ ਭਾਅ ਨਾਲ ਲੱਭੀ ਆ ਤੇ ਆਪਾਂ ਭਾਅ ਨਾਲ ਵੀਰ ਭਰਾਵਾਂ ਨੂੰ ਦੇ ਦੇਣਾ।
ਹਾਂਜੀ ਹਾਂਜੀ।
ਸਹੀ ਗੱਲ ਨਹੀਂ, ਜ਼ਿਆਦਾ ਲਾਲਚ ਨਹੀਂ, ਚਲੋ ਦਾਲ ਫੁਲਕਾ ਮਹਾਰਾਜ ਗੁਰੂ ਰਾਮਦਾਸ ਚਲਾਈ ਜਾਂਦਾ, ਇੰਨਾ ਹੀ ਬਹੁਤ ਆ।
ਠੀਕ ਹੈ ਜੀ। ਬਸ ਜੀ, ਬਸ ਬਸ, ਇੰਨਾ ਹੀ ਬਹੁਤ ਹੁੰਦਾ।
ਹਾਂਜੀ, ਤੇ
ਹਾਂਜੀ।
ਇਹ ਦੇ ਦਈਏ ਪਝੱਤਰ ਦੀ ਦੇ ਦਈਏ ਜੀ।
ਪਝੱਤਰ ਹਜ਼ਾਰ ਦੀ ਕਰ ਦਈਏ ਮਾਨਤਾਨ।
ਹਾਂਜੀ, ਮੁੱਲ ਕਰਨ ਨੂੰ ਭਾਵੇਂ ਨੱਬੇ ਕਰਾ ਲਓ, ਲੱਖ ਕਰਾ ਲਓ, ਆਪਾਂ ਨਿੱਕੀ ਜਿਹੀ ਗੱਲ ਕਰਨੀ ਆ ਲੈਣ ਦੇ ਨਾਲ ਹੀ।
ਠੀਕ ਹੈ, ਲੈਣ ਦੇਣ ਵਾਲੀ।
ਪਝੱਤਰ ਚੋਂ ਤਿੰਨ ਛੱਡ ਦਾਂਗੇ, ਬਹੱਤਰ ਦੀ ਦੇ ਦਾਂਗੇ।
ਲਓ ਬਾਈ ਜੀ, ਬਹੱਤਰ ਹਜ਼ਾਰ ਦੀ, ਬਿਲਕੁਲ ਜਾਇਜ਼ ਮੁੱਲ ਹੁੰਦੇ ਆ ਵੀਰ ਦੇ ਤੇ ਚੰਗੇ ਪਸ਼ੂ ਹੁੰਦੇ ਆ ਵੀਰ ਸ਼ੇਰੇ ਕੋਲ।
ਹਾਂਜੀ ਵੀਰ ਜੀ, ਪੂਰੇ ਸੱਤਰ ਦੀ ਦੇ ਦਾਂਗੇ, ਹੁਣ ਛੋੜ ਹੀ ਹੋਣੀ ਜੇ ਬਸ ਥੋੜੀ ਬਹੁਤੀ, ਬਿਲਕੁਲ ਜਾਇਜ਼ ਕਰਤਾ ਜੇ ਮੁੱਲ।
ਠੀਕ ਹੈ, ਲਓ ਜੀ, ਬਿਲਕੁਲ ਉਹਨੇ ਲੈਣ ਦੇਣ ਵਾਲਾ ਮੁੱਲ ਕਰਤਾ ਜੇ। ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਤੁਸੀਂ ਚੈੱਕ ਕਰ ਸਕਦੇ ਜੇ। ਤੇ ਆਜੋ ਦੂਜੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਇਹ ਵੀਰ ਜੀ ਵੈੜ ਦੂਜਾ ਸੂਆ ਸੂਈ ਜੇ ਤੇ ਬਿਲਕੁਲ ਵੇਖ ਲਓ ਸੋਹਣੀ ਸੁਨੱਖੀ ਆ, ਰੰਗ ਬਾਜ ਆ ਤੇ ਫਾਰਮ ਵਾਲੀ ਵੱਡੀ ਵੈੜ ਆ।
ਅੱਛਾ ਜੀ। ਹਾਂਜੀ ਹਾਂਜੀ।
ਦੁੱਧ ਇਹ ਵੀ ਪੱਚੀ ਕਰ ਜੂਗੀ ਇਸ ਟਾਈਮ ਤੇ, ਮੰਨ ਲਓ ਵੀਹ ਕਿਲੋ ਮੰਨ ਲਓ ਤਿਆਰ ਆ ਇਹਦੇ ਥੱਲੇ ਦੁੱਧ।
ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ।
ਹਾਂਜੀ, ਸੂਈ ਨੂੰ ਇਹਨੂੰ ਵੀ ਮੰਨ ਲਓ ਪੰਜ ਚਾਰ ਦਿਨ ਹੀ ਹੋਏ ਆ ਜੇ, ਪੰਜ ਲਾ ਲਓ, ਸੱਤ ਲਾ ਲਓ, ਇੱਥੇ ਮੰਨ ਲਓ ਦਸਾਂ ਤੋਂ ਅੰਦਰ ਅੰਦਰ ਆ ਹਫ਼ਤੇ ਦੇ ਹੇੜ ਗੇੜ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਹੈ ਜੀ। ਠੀਕ ਠੀਕ। ਕੀ ਜਵਾਕ ਜੀ ਇਹਦੇ ਪਿੱਛੇ?
ਇਹਦੇ ਮਗਰ ਵੱਛਾ ਜੇ। ਹਾਂਜੀ, ਤੇ ਵੀਰ ਜੀ ਇਹ ਅਗਲੇ ਥਣ ਦੀ ਨਾ ਮੈਂ ਗੱਭਣ ਲਈ ਸੀ, ਮੈਂ ਤਾਂ ਚਲੋ ਵਾਹਵਾ ਮਹਿੰਗੀ ਲਈ ਸੀ ਵੈੜ, ਤੇ ਅਗਲੇ ਥਣ ਦੀ ਇਹ ਮੰਨ ਲਓ ਵੀ ਤਿਲ ਨਿਕਲ ਆਈ, ਬਿਲਕੁਲ ਧਾਰ ਨਿਕਲੀ ਨਹੀਂ ਗਈ ਅਗਲੇ ਥਣ ਚੋਂ।
ਠੀਕ ਹੈ ਜੀ, ਮੇਲ ਕਾਫ ਆ ਗਿਆ ਬਾਈ ਇਹਦੇ ਪਿੱਛੇ ਵੀ। ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਹਾਂਜੀ, ਨਾ ਕੋਈ ਪਾਣੀ ਨਿਕਲਿਆ, ਨਾ ਕੋਈ ਦੁੱਧ ਨਿਕਲਿਆ ਜੇ, ਤੇ ਪਤਾ ਨਹੀਂ ਵੀ ਹੁਣ ਜਮਾਂਦਰੂ ਆ ਜਾਂ ਕਿੱਦਾਂ ਵਾ।
ਅੱਛਾ ਜੀ। ਠੀਕ ਹੈ ਠੀਕ ਹੈ।
ਹਾਂਜੀ, ਤੇ ਬਾਕੀ ਵੈੜ ਦੇਖੋ, ਮੈਂ ਚਲੋ ਮਹਿੰਗੀ ਲਿਆਂਦੀ ਥੋੜੀ, ਹੁਣ ਵੀ ਭਰਾਵਾਂ ਨੂੰ ਥੋੜਾ ਰਿਆਇਤ ਕਰਕੇ ਦੇ ਦਾਂਗੇ, ਤੁਹਾਨੂੰ ਪਤਾ ਹੁਣ ਕਰਨੀ ਤੇ ਪੈਣੀ ਤਾਂ ਠਾਂ।
ਲਓ ਬਾਈ, ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ, ਬਹੁਤ ਸ਼ਾਨਦਾਰ ਆ। ਹਾਂਜੀ ਹਾਂਜੀ ਬਿਲਕੁਲ, ਇਹ ਤਾਂ ਚਲੋ ਹੁਣ ਖੋਲ ਲਓ ਵੀਰ ਜੀ।
ਹਾਂਜੀ, ਤੇ ਖੋਲ ਕੇ ਵਿਖਾ ਦਿਓ, ਕਿਉਂਕਿ ਗੱਲ ਦੱਸੀ ਚੰਗੀ ਹੁੰਦੀ ਆ।
ਨਹੀਂ, ਬਿਲਕੁਲ ਸਹੀ ਗੱਲ, ਸੱਚਾਈ ਸੱਚਾਈ ਹੁੰਦੀ।
ਹਾਂਜੀ, ਕਿਸੇ ਦੇ ਘਰੇ ਜਾਵੇ, ਚਲੋ ਦੁੱਧ ਜਿੰਨਾ ਦੱਸਾਂਗੇ ਓਨਾ ਤੇ ਨਿਕਲੂਗਾ, ਤੇ ਕਿਸੇ ਵੀਰ ਭਰਾ ਕੋ ਆਪਾਂ ਲਾਂਭਾ ਨਹੀਂ ਲੈਣਾ, ਆਪਣੀ ਸੋਚ ਸਮਝ ਕੇ ਨਾਲ।
ਠੀਕ ਹੈ ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ ਹੈ।
ਬਾਕੀ ਵੈੜ ਬਹੁਤ ਤਗੜੀ ਵੱਡੀ ਹੈ ਫਾਰਮ ਵਾਲੀ, ਦੇਖੋ
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੀ, ਕੱਦ ਕਾਠ ਵੱਲੋਂ ਇਹ ਵੀ ਬਹੁਤ ਤਗੜੀ ਵੈੜ ਆ। ਤੇ ਆਰਡਰ ਕੁਆ
ਦੁੱਧ ਭਾਜੀ ਇਹ ਹੋ ਸਕਦਾ ਪੱਚੀਆਂ ਤੋਂ ਵੀ ਬਾਹਰ ਚੱਲ ਜੇ, ਵੀਹਾਂ ਤੋਂ ਬਾਹਰ ਤੇ ਹੋ ਸਕਦਾ, ਵੀਹਾਂ ਤੋਂ ਪਲੱਸ ਹੋਵੇ ਇਸ ਟਾਈਮ ਤੇ, ਨਹੀਂ ਤੇ ਵੀਹ ਮੰਨ ਕੇ ਚੱਲੇ ਕੋਈ।
ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ। ਬਾਕੀ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੀ ਤੇ ਥਣਾਂ ਦਾ ਸਾਈਜ਼ ਤੇ ਗੈਪ ਵੀ ਤੁਹਾਨੂੰ ਲਾਗੇ ਦਿਖਾਉਂਦੇ, ਬਹੁਤ ਸ਼ਾਨਦਾਰ ਆ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰੋ। ਹਾਂਜੀ ਬਾਈ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਜੀ ਥਣਾਂ ਦਾ ਸਾਈਜ਼ ਗੈਪ।
ਲੈ
ਬਾਕੀ ਹਵਾਨੇ ਤੇ ਦੁੱਧ ਵਾਲੀਆਂ ਨਾੜਾਂ ਵੀ ਬਹੁਤ ਜ਼ਿਆਦਾ ਵਾ ਤੇ ਤੁਸੀਂ ਲਾਗੇ ਤੋਂ ਤੁਹਾਨੂੰ ਇਹ ਵੀ ਦਿਖਾਉਂਦੇ।
ਨਹੀਂ, ਵੈੜ ਦੇ ਵੀਰ ਜੀ ਦੁੱਧ ਵਾਲੀ ਜੇ, ਦੁੱਧ ਤਾਂ ਜਿੰਨਾ ਕੋਈ ਵੀਰ ਇਹਨੂੰ ਪਾਲੂਗਾ ਨਾ ਓਨਾ ਚੋਈ ਜਾਊਗਾ।
ਠੀਕ ਹੈ ਠੀਕ ਹੈ। ਠੀਕ ਹੈ ਜੀ।
ਹਾਂਜੀ,
ਲਓ ਬਾਈ, ਚੈੱਕ ਕਰੋ, ਨਾੜਾਂ ਦੇਖ ਸਕਦੇ ਤੁਸੀਂ। ਕੀ ਮੁੱਲ ਭਾਜੀ ਇਹਦਾ ਫਿਰ?
ਬਾਕੀ ਐ ਠੰਡੀ ਧੀਰੀ ਜੇ, ਕੋਈ ਵੰਗਾ ਪਾਵੇ ਨਾ ਪਾਵੇ, ਮੈਂ ਵੈਸੇ ਮਾੜਾ ਜਿਹਾ ਲਾ ਲੈਂਦਾ ਨਾ ਗਾਈ ਨੂੰ ਕਰਕੇ, ਤੇ ਵੰਗੇ ਤੋਂ ਬਿਨਾਂ ਵੀ ਬੰਦਾ ਚੋ ਸਕਦਾ ਜੇ ਭਰਾ ਕੋਈ।
ਅੱਛਾ ਅੱਛਾ। ਠੀਕ ਹੈ ਠੀਕ ਹੈ।
ਹਾਂਜੀ, ਵੈੜ ਦੇ ਵੀਰ ਜੀ ਉਸ ਤਰ੍ਹਾਂ ਦੇ ਹੱਕ ਰਖਾਉਂਦੀ ਜੇ ਵੀ ਮੰਨ ਲਓ ਵੀ ਅੱਸੀ ਨੱਬੇ ਦਾ ਹੀ, ਤੇ ਲਈ ਵੀ ਮੈਂ ਮਹਿੰਗੀ ਸੀ ਵੈਸੇ ਚਲੋ ਥੋੜੀ ਜੀ, ਤੇ ਹੁਣ ਦੇ ਦਿੰਦੇ ਵੀਰ ਭਰਾਵਾਂ ਨੂੰ ਸੱਠ ਦੀ ਦੇ ਦਈਏ ਜੀ।
ਕੀ ਮੁੱਲ ਜੀ ਇਹਦਾ ਫਿਰ? ਅੱਛਾ ਜੀ। ਠੀਕ ਹੈ ਠੀਕ ਹੈ। ਠੀਕ ਹੈ ਜੀ। ਸੱਠ ਹਜ਼ਾਰ ਦੀ ਕਰ ਦਈਏ ਮਾਨਤਾਨ ਚੋਂ ਵੀ।
ਹਾਂਜੀ,
ਇਹ ਵੀ ਲੈਣ ਦੇਣ ਵਾਲਾ ਹੀ ਕਰੀਏ ਆਪਾਂ ਮੁੱਲ।
ਜਾਇਜ਼ ਕਰ ਦਈਏ, ਲੈਣ ਦੇਣ ਵਾਲਾ ਕਰੀਏ, ਉਹੀ ਗੱਲ ਫਿਰ ਕਹਿੰਦੇ ਹੁੰਦੇ ਆ, ਇੰਨੀ ਵੱਡੀਆਂ ਪੀੜ ਹੁੰਦੀ ਤੇ ਇੰਨੀ ਵੱਡੇ।
ਹਾਂਜੀ, ਆਹੋ, ਲੈਣ ਦੇਣ ਵਾਲਾ ਹੀ ਕਰੀਏ ਮੁੱਲ।
ਪੰਤਾਲੀ ਦੀ ਦੇ ਦਈਏ।
ਪੰਤਾਲੀ ਹਜ਼ਾਰ ਦੀ।
ਹਾਂਜੀ, ਪੰਤਾਲੀ ਦੀ ਦੇ ਦਈਏ।
ਲਓ ਬਾਈ ਜੀ, ਪੰਤਾਲੀ ਹਜ਼ਾਰ ਦੀ ਜੇ। ਬਾਕੀ ਮੌਕੇ ਤੇ ਮਾਨਤਾਨ ਕਰ ਦਿਓ ਵੀਰਾਂ ਦਾ।
ਹਾਂਜੀ, ਮੌਕੇ ਤੇ ਕਰਾ ਹੀ ਦਿਓ ਫਿਰ ਥੋੜਾ ਬਹੁਤਾ ਜਿਹੜਾ ਕਰਾਉਣਾ ਕਿ ਵੀਰ ਭਰਾਵਾਂ ਨਾਲ।
ਕਰ ਹੀ ਦੋ ਫਿਰ, ਤੁਹਾਨੂੰ ਦੱਸਿਆ ਲੈਣ ਦੇਣ ਵਾਲਾ ਹੀ ਕਰ ਦਿਓ।
ਹਾਂਜੀ, ਤਿੰਨ ਛੱਡ ਦਈਏ, ਬਤਾਲੀ ਦੀ ਦੇ ਦਈਏ।
ਬਤਾਲੀ ਹਜ਼ਾਰ ਦੀ।
ਬਤਾਲੀ ਹਜ਼ਾਰ ਦੀ ਦੇ ਦਈਏ।
ਲਓ ਵੀਰ ਜੀ, ਬਤਾਲੀ ਹਜ਼ਾਰ ਦੀ। ਬਾਕੀ ਕੱਦ ਕਾਠ ਬਹੁਤ ਚੰਗਾ ਵਾ ਤੇ ਫਾਰਮ ਵਾਲੀ ਵਹਿੜ ਆ ਤੇ।
ਹਾਂਜੀ ਹਾਂਜੀ। ਇਸ ਟਾਈਮ ਤੇ ਵੀਰ ਜੀ ਦੋ ਇਹ ਨਹੀਂ ਕਹਿਣ ਵਾਲੀਆਂ, ਕਹਿਣ ਵਾਲਾ ਨਹੀਂ, ਉਹਦੇ ਥੱਲੇ ਜੇ ਬਾਈ ਕਿਲੋ ਦੱਸਦਾ ਬਾਈ ਕਿਲੋ ਹੀ ਆਪਾਂ ਚਵਾਵਾਂਗੇ।
ਅੱਛਾ ਜੀ,
ਕੋਈ ਵੀਰ ਭਰਾ ਮੇਰੇ ਕੋਲ ਇੱਥੇ ਆ ਜੇ ਰਾਤ ਰਹਿਣ ਲਈ, ਉਹਨਾਂ ਨੂੰ ਮੰਨ ਲਓ ਵੀ ਟਿਕਾਣਾ ਵੀ ਦਵਾਂਗੇ, ਸਭ ਕੁਝ, ਰੋਟੀ ਪਾਣੀ।
ਠੀਕ ਹੈ, ਠੀਕ ਹੈ ਜੀ। ਹੂੰ। ਅੱਛਾ ਜੀ,
ਬਾਈ ਉਹਦੇ ਥੱਲੇ ਚੋ ਕੇ ਲੈ ਲੇ, ਵੀਹ ਇਹਦੇ ਥੱਲੇ ਚੋ ਕੇ ਲੈ ਲੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਕੋਈ ਗਰੰਟੀ ਗਰੰਟੀ ਦਿੰਦਾ ਵੀਰ, ਜਿੱਦਾਂ ਮਰਜ਼ੀ ਆਪਣੇ ਕੋਲ ਤਸੱਲੀ ਕਰਕੇ ਖੜ ਸਕਦਾ ਵਾ।
ਹਾਂਜੀ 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 ਹਾਂਜੀ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਇਹ ਵੀਰ ਜੀ ਯਾਰ ਕੀ ਤੀਜਾ ਸੂਆ ਸੂਗੀ ਜੇ ਝੋਟੀ, ਤੇ ਲਾ ਲਓ ਤੁਸੀਂ ਵੀ ਗੱਭਣ ਆ ਜੇ, ਦਿਨ ਪੰਜ ਚਾਰ ਖੜਦੀ ਆ, ਤੇ ਜਿੰਨੀ ਮੰਨ ਲਓ ਬਣ ਗਈ ਬਣ ਗਈ ਆ ਨਾ, ਇੰਨੀ ਅਜੇ ਹੋਰ ਬਣਨੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹਦੀ ਬਾਰਾਂ ਕਿਲੋ ਦੀ ਗਰੰਟੀ ਆਈ ਜੇ ਮਹੀਂ ਦੀ ਦੁੱਧ ਦੀ। ਹਾਂਜੀ, ਬਾਕੀ ਖੋਲ ਕੇ ਵਿਖਾਓ ਵੀਰ ਭਰਾਵਾਂ ਨੂੰ, ਦੱਸਣ ਦੀ ਲੋੜ ਹੀ ਨਹੀਂ ਪੈਣੀ, ਥਣ ਭਾਂਡਾ ਵੇਖ ਕੇ ਆਪੇ ਹੀ ਜੱਜਮੈਂਟ ਲਾ ਲੈਣੀ ਆ ਕਿਸੇ ਨੇ।
ਕਿੰਨਾ ਕੁ ਟਾਈਮ ਖੜਦੀ ਹੈ ਜੀ? ਠੀਕ ਹੈ ਜੀ। ਕਿੰਨਾ ਕੁ ਟਾਈਮ ਖੜਦੀ ਹੈ?
ਇਹਨੇ ਮੰਨ ਲਓ ਕੋਈ ਪੰਜ ਸੱਤ ਦਿਨ, ਹਫ਼ਤੇ ਦੇ ਅੰਦਰ ਅੰਦਰ ਪੂਰੀ ਤਿਆਰ ਹੋ ਜਾਣਾ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਬਾਈ, ਆ ਗਈ ਨੀਲੀ ਰਾਵੀ ਦੇ ਵਿੱਚ ਤੇ ਅੱਖਾਂ ਵੀ ਬਿੱਲੀਆਂ ਵਾ।
ਹਾਂ, ਅੱਖਾਂ ਬਿੱਲੀਆਂ, ਨੀਲੀ ਰਾਵੀ ਦਾ ਮੰਨ ਲਓ ਪੱਖ ਰੱਖਦੀ ਆ, ਆਪਾਂ ਪਿਓਰ ਨਹੀਂ ਕਹਿ ਸਕਦੇ ਨੀਲੀ ਰਾਵੀ ਆ, ਤੇ ਪੱਖ ਰੱਖਦੀ ਆ, ਮੈਂ ਗਲਤ ਗੱਲ ਨਹੀਂ ਕਰਨੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਬਾਈ ਜੀ, ਅਡਰ ਕੁਆਲਿਟੀ ਚੈੱਕ ਕਰ ਸਕਦੇ ਜੀ। ਬਾਕੀ ਟਾਈਮ ਅਜੇ ਖੜਦੀ ਆ ਤੇ ਥਣ ਸਾਈ ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ, ਰਹਿਣ ਗਿੱਠ ਗਿੱਠ ਤੇ ਥਣ ਲੱਗਾ ਵਾ।
ਬਾਕੀ ਥਣ ਭਾਂਡਾ ਬਹੁਤ ਸੋਹਣਾ ਜੇ।
ਤੇ ਬਾਕੀ ਜਿੰਨੀ ਵੀ ਬਣੀ ਹੈ ਬਿਲਕੁਲ ਸਾਫ਼ ਸੁਥਰੀ ਆ, ਤੇ ਤੁਸੀਂ ਆਪਣੀ ਸਮਝ ਨਾਲ ਦੇਖ ਸਕਦੇ ਜੇ।
ਹਾਂਜੀ ਹਾਂਜੀ।
ਬਾਕੀ ਮਿਲਕ ਵੈਨ 'ਚ ਬਹੁਤ ਚੰਗੀਆਂ ਨੇ।
ਬਾਕੀ ਵੈਸੇ ਨਿਸ਼ਾਨੀਆਂ ਸਾਰੀਆਂ ਕਵਰ ਕਰਦੀਆਂ ਜੀ, ਆਪਾਂ ਕਹਿਣ ਨੂੰ ਕਹਿ ਵੀ ਸਕਦੇ ਨੀਲੀ ਰਾਵੀ ਹਨਾ ਜੀ, ਥਣਾਂ ਤੇ ਵੀ ਨਿਸ਼ਾਨ ਹੈਗਾ, ਮੱਥੇ ਤੇ, ਅੱਖਾਂ ਬਿੱਲੀਆਂ, ਪੂਛ ਤੇ, ਪੈਰਾਂ ਤੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ। ਬਾਕੀ ਚਲੋ ਜਿਹੜੇ ਵੀਰਾਂ ਨੂੰ ਸਮਝੇ ਉਹਨਾਂ ਆਪੇ ਚਾਹੇ ਵੇਖ ਲੈਣੀ ਆ।
ਹਾਂਜੀ ਹਾਂਜੀ, ਆਪੇ ਵੇਖ ਲੈਣੀ ਜੀ, ਹਰ ਕੋਈ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ।
ਸਿਆਣਾ ਸਿਆਣਾ ਜੀ।
ਹਾਂ, ਸਿਆਣਾ ਜੀ।
ਹਾਂਜੀ, ਸਾਡੇ ਨਾਲੋਂ ਚਲੋ ਸਾਰੇ ਸਿਆਣੇ, ਆਪਾਂ ਐਵੇਂ ਕਹਿੰਦੇ।
ਹਾਂਜੀ, ਨਹੀਂ ਸਿਆਣੇ ਆ ਜੀ ਭਾਜੀ, ਸਿਆਣੇ।
ਹਾਂਜੀ। ਕੀ ਮੁੱਲ ਭਾਜੀ ਇਹਦਾ ਫਿਰ?
ਹਾਂਜੀ, ਇਹ ਵੀਰ ਜੀ ਵੇਖ ਲਓ ਤੁਸੀਂ ਕਿੰਨੇ ਦੇ ਦਈਏ ਜੀ।
ਕੀ ਮੁੱਲ ਜੇ ਇਹਦਾ? ਦੱਸ ਦਈਏ, ਲੈਣ ਦੇਣ ਵਾਲਾ ਹੀ ਦੱਸ ਦਈਏ।
ਲੈਣ ਦੇਣ ਵਾਲਾ ਜੀ ਸੱਤਰ ਦੀ ਦੇ ਦਈਏ ਜੀ, ਕਰ ਦਈਏ ਮਾਨਤਾਨ ਪੈਂਹਠ ਦੀ ਦੇ ਦਈਏ ਜੀ।
ਹਾਂਜੀ, ਕਰ ਦਈਏ ਮਾਨਤਾਨ ਥੋੜ੍ਹਾ ਜਿਹਾ ਹੋਰ। ਪੈਂਹਠ ਹਜ਼ਾਰ ਦੀ।
ਹਾਂ, ਪੈਂਹਠ ਦੀ ਦੇ ਦਈਏ।
ਚਲੋ ਲਓ ਬਾਈ ਜੀ ਪੈਂਹਠ ਹਜ਼ਾਰ ਦੀ।
ਪੈਂਹਠ 'ਚ ਚਲੋ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਊਗਾ ਮਾਨਤਾਨ ਥੋੜਾ ਬਹੁਤਾ ਕਰ ਦਾਂਗੇ, ਇੰਨਾ ਜ਼ਿਆਦਾ ਨਹੀਂ ਹੋਣਾ, ਥੋੜਾ ਬਹੁਤਾ ਕਰ ਦਵਾਂਗੇ।
ਠੀਕ ਹੈ ਜੀ। ਆ ਜਾਓ ਫਿਰ ਚੌਥੇ ਨੰਬਰ ਤੇ, ਦੱਸਿਓ ਬਾਈ ਜੀ।
ਇਹ ਵੀਰ ਜੀ ਯਾਰ ਕੀ ਤੀਜਾ ਸੂਆ ਸੂਈ ਜੇ।
ਅੱਛਾ ਜੀ,
ਹਾਂਜੀ, ਤੇ ਇਹਦੇ ਥੱਲੇ ਮੰਨ ਲਓ ਤੁਸੀਂ ਇਸ ਟਾਈਮ ਤੇ ਕੋਈ ਅੱਠ ਕਿਲੋ ਦੁੱਧ ਤਿਆਰ ਹੋਊਗਾ, ਬਿਲਕੁਲ ਤਾਜ਼ੀ ਸੂਈ, ਨਾੜੂ ਤੇ ਬੱਚਾ ਜੇ। ਦੁੱਧ ਇਹ ਵੀ ਮੈਂ ਦਸ ਗਿਆਰਾਂ ਕਿਲੋ ਰਮਾਨ ਦੇ ਨਾਲ ਭਰੂਗੀ ਜੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਧਰੋਂ।
ਲਓ ਬਾਈ, ਅੱਠ ਲੀਟਰ ਜਿਹੜਾ ਮੌਕੇ ਦੇ ਮਿਲਕ ਤਿਆਰ ਜੇ, ਬਿਲਕੁਲ ਤਾਜ਼ੀ ਸੂਈ ਆ ਤੇ।
ਹਾਂਜੀ ਹਾਂਜੀ, ਬਿਲਕੁਲ ਤਿਆਰ ਹੈ ਇਸ ਟਾਈਮ ਤੇ, ਬਿਲਕੁਲ ਤਾਜ਼ੀ ਬੌਲਾ ਹੀ ਹੈ ਜੀ ਹਿਸਾਬ ਨਾਲ, ਮੰਨ ਲਓ ਵੀ ਕੋਈ ਤੀਜਾ ਕੁ ਦੇਣੇ ਆ ਸੂਈ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਖੋਲ।
ਇਹਦਾ ਪਿਛਲੇ ਸੂਏ ਦਾ ਪਤਾ ਕੋਈ ਮਿਲਕ ਰਿਕਾਰਡ ਦਾ?
ਇਹੀ ਮੰਨ ਲਓ ਤੁਸੀਂ ਦਸ ਗਿਆਰਾਂ ਕਿਲੋ ਦੇ ਕਰੀਬ, ਤੇ ਇੰਨਾ ਕਿ ਹੁਣ ਵੀ ਭਰੂਗੀ, ਕੋਈ ਬਾਰਾਂ ਦੇ ਦੇ, ਕੋਈ ਸੇਵਾ ਚੰਗੀ ਕੋਈ ਵੀਰ ਭਰਾ ਕਰੇ ਤੇ ਬਾਰਾਂ ਵੀ ਦੇ ਸਕਦੀ ਹੈ, ਨਹੀਂ ਤੇ ਦਸ ਗਿਆਰਾਂ ਕਿਲੋ ਤੇ ਮਤਲਬ ਕਰੂਗੀ ਨਾ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਬਾਕੀ ਮਹੀਂ ਵੱਡੀ ਜੇ, ਵੇਖੋ ਕੱਦ ਵਜਨ ਦੀ।
ਬਾਕੀ ਕੱਦ ਕਾਠ ਵੱਲੋਂ ਬਿਲਕੁਲ ਚੰਗੀ ਆ ਤੇ ਪਿੱਠ ਪੁੜੇ ਵਾਲੇ ਵੀ ਬਹੁਤ ਸ਼ਾਨਦਾਰ ਆ ਤੇ ਅਡਰ ਕੁਆਲਿਟੀ ਵੀ ਤੁਹਾਡੇ ਲਾਗੇ ਤੋਂ ਦਿਖਾਉਂਦੇ ਆ, ਬਿਲਕੁਲ ਗਿੱਠ ਗਿੱਠ ਤੇ ਥਣ ਲੱਗਾ ਜੇ ਇਹਦੇ।
ਹਾਂਜੀ, ਥਣ ਥਣ ਭਾਂਡਾ ਬਿਲਕੁਲ ਸਾਫ਼ ਲੱਗਾ ਜੇ।
ਬਹੁਤ ਸ਼ਾਨਦਾਰ ਅਡਰ ਕੁਆਲਿਟੀ ਆ ਜਿੰਨੀ ਵੀ ਹੈਗੀ ਆ।
ਇਹ ਵੀ ਨੀਲੀ ਦਾ ਪੱਖ ਰੱਖਦੀ, ਬਾਕੀ ਚਲੋ ਵੀਰ ਕਹਿੰਦਾ ਕਿ ਕਹਿ ਨਹੀਂ ਸਕਦੇ ਪਿਓਰ ਆ।
ਹੂੰ।
ਬਾਕੀ ਤੁਸੀਂ ਦੇਖ ਸਕਦੇ ਜੀ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਵਾ। ਕੀ ਮੁੱਲ ਭਾਜੀ ਇਹਦਾ ਫਿਰ?
ਇਹਦਾ ਵੀਰ ਜੀ ਦੇ ਦਈਏ ਪਝੱਤਰ ਹਜ਼ਾਰ ਦੀ। ਕਰੀਏ ਕੋਈ ਜਾਇਜ਼?
ਠੀਕ ਜੀ, ਠੀਕ ਠੀਕ ਕਰ ਦਈਏ ਮਾਨਤਾਨ।
ਜਾਇਜ਼ ਕਰ ਦਈਏ ਜੀ।
ਜਾਇਜ਼ ਹੀ ਕਰੀਏ।
ਇਹ ਵੀ ਵੀਰ ਜੀ ਪੈਂਹਠ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ। ਤੇ ਜੇ ਕੋਈ ਜੋੜਾ ਲੈ ਜੇ ਤੇ?
ਪੈਂਹਠ ਦੀ ਦੇ ਦਾਂਗੇ। ਜੋੜਾ ਲੈ ਜੀ ਤੇ ਕੋਈ ਗੱਲ ਨਹੀਂ, ਹੋਰ ਮਾਨਤਾਨ ਕਰ ਦਾਂਗੇ ਜੀ।
ਖੁੱਲਾ ਕਰ ਦਿਓ ਮਾਨਤਾਨ।
ਖੁੱਲਾ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਜੋੜਾ ਲੈ ਜੂ, ਇੱਕੋ ਹੀ ਆਫਰ ਦਿੰਦੇ ਆ ਫਿਰ।
ਅੱਛਾ।
ਇੱਕ ਵੀਹ ਦਾ ਦੇ ਦਾਂਗੇ ਜੋੜਾ।
ਤੇ ਜੇ ਕੋਈ ਗਾਈਆਂ ਵਾਲਾ ਜੋੜਾ ਖੜੇ ਤੇ?
ਉਹ ਵੀ ਕੋਈ ਗੱਲ ਨਹੀਂ, ਕਰ ਦਾਂਗੇ ਜਿੱਦਾਂ ਕਹੋਗੇ ਤੁਸੀਂ।
ਚਲੋ ਠੀਕ ਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਵੀਰ ਭਰਾ ਫੋਨ ਲਾਉਣ ਤੇ ਕਰ ਲਾਂਗੇ ਜਿੱਦਾਂ ਹੋਊਗਾ।
ਠੀਕ ਹੈ, ਹਾਂ। ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।